ਭਾਜੀ, ਕੀ ਨਾਮ ਤੁਹਾਡਾ? ਤੁਸੀਂ ਅੱਜ ਬੈਂਕ ਦੇ ਮੂਹਰੇ ਧਰਨਾ ਦਿੱਤਾ ਹੋਇਆ, ਮਾਮਲਾ ਕੀ ਹੈ?
ਬਾਈ ਜੀ, ਮੇਰਾ ਨਾਮ ਲਾਲਜੀਤ ਸਿੰਘ ਹੈ ਜੀ, ਪਿੰਡ ਮੇਰਾ ਥੇ ਗੁੱਜਰ ਆ। ਬੈਂਕ ਨੇ ਸਾਡੇ ਨਾਲ ਲਿਮਟਾਂ ਦੇ ਨਾਮ ਤੇ ਠੱਗੀ ਮਾਰੀ ਹੈ ਜੀ। ਤਕਰੀਬਨ ਤਿੰਨ ਮਹੀਨੇ ਤੋਂ ਅਸੀਂ ਗੱਲਬਾਤ ਚੱਲ ਰਹੀ ਆ, ਗੇੜੇ ਮਾਰੀ ਜਾਂਦੇ ਆ, ਸਾਡੇ ਕੁਝ ਵੀ ਇਹਨਾਂ ਨੇ ਪਿੜ ਪੱਲੇ ਨਹੀਂ ਪਾਇਆ। ਅੱਕ ਕੇ ਸਾਨੂੰ ਬੈਂਕ ਦੇ ਬਾਹਰ ਦਰੀ ਵਿਛਾਉਣੀ ਪਈ।
ਹੁਣ ਤੱਕ ਕਿੰਨੇ ਲੋਕ ਨੇ ਜਿਨ੍ਹਾਂ ਨੇ ਠੱਗੀ ਵੱਜ?
ਬਾਈ ਤੋਂ ਪੱਚੀ ਲੋਕ ਸਾਹਮਣੇ ਆ ਚੁੱਕੇ ਆ ਜੀ, ਜਿਨ੍ਹਾਂ ਨੇ ਇਹ ਦਰਖਾਸਤਾਂ ਦਿੱਤੀਆਂ ਨੇ ਪੁਲਿਸ ਨੂੰ। ਇੱਕ ਬੰਦੇ ਵੱਲੋਂ ਐਫ ਆਈ ਆਰ ਕਰਕੇ ਪੁਲਿਸ ਨੇ ਬਾਕੀ ਸਾਰੀਆਂ ਦਰਖਾਸਤਾਂ ਕਲੱਬ ਕਰ ਦਿੱਤੀਆਂ ਨੇ। ਪਰਚਾ ਹੋ ਚੁੱਕਿਆ, ਚਾਰ ਬੰਦਿਆਂ ਦੀ ਕਰੀਬ ਗ੍ਰਿਫਤਾਰੀ ਵੀ ਹੋ ਚੁੱਕੀ ਆ। ਟੋਟਲ ਛੇ ਬੰਦੇ ਨਾਮਜ਼ਦ ਕੀਤੇ ਆ ਪੁਲਿਸ ਨੇ ਹਾਲੇ ਤੱਕ। ਗਿਣਤੀ ਬਹੁਤ ਜ਼ਿਆਦਾ ਹੈ ਜੀ, ਪੰਜਾਹ ਪਲੱਸ ਬੰਦੇ ਇਹਦੇ ਵਿੱਚ ਆਉਣਗੇ। ਇਹ ਇੱਕ ਰਲਿਆ ਮਿਲਿਆ ਗਰੋਹ ਹੈ ਜੀ ਪੂਰਾ।
ਹਾਂ, ਕਿੰਨੇ ਕਰੋੜ ਦੀ ਠੱਗੀ ਵੱਜ ਚੁੱਕੀ ਹੁਣ ਤੱਕ?
ਲਗਭਗ ਸਾਢੇ ਚਾਰ ਕਰੋੜ ਸਾਡੀ ਨੌਲੇਜ ਹੈ ਜੀ ਹੁਣ ਤੱਕ, ਤੇ ਇਸ ਤੋਂ ਦਸ ਗੁਣਾ ਵਧੂਗਾ ਜੀ ਇਹ। ਬਹੁਤ ਸਾਰੇ ਲੋਕ ਅਜਿਹੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਸਾਡੇ ਨਾਲ ਇਹਨੇ ਕੀ ਕੀ ਕਰ ਲਿਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਵੀ ਜਿਹੜਾ ਬੈਂਕ ਨੇ ਫਰਾਡ ਕੀਤਾ, ਸਾਡੇ ਨਾਮ ਵਰਤੇ ਗਏ, ਸਾਡੇ ਪੈਨ ਕਾਰਡ ਵਰਤੇ ਗਏ, ਆਧਾਰ ਕਾਰਡ ਵਰਤੇ ਗਏ, ਫਰਾਡ ਤਾਂ ਬੈਂਕ ਨਾਲ ਕੀਤਾ ਮੁਲਾਜ਼ਮਾਂ ਨੇ। ਬੈਂਕ ਨੂੰ ਚਾਹੀਦਾ ਮੁਲਾਜ਼ਮਾਂ ਤੇ ਐਫ ਆਈ ਆਰ ਕਰਾਵੇ, ਲੇਕਿਨ ਬੈਂਕ ਆਪਦੇ ਮੁਲਾਜ਼ਮਾਂ ਨੂੰ ਬਚਾਉਣ ਤੇ ਲੱਗਾ ਹੋਇਆ, ਲੋਕਾਂ ਨੂੰ ਦਬਾ ਰਹੇ ਆ। ਇਹ ਸਾਡੇ ਪੈਸੇ ਸਾਡੇ ਨਾਮ ਬੋਲਦੇ ਆ, ਸਾਡੀਆਂ ਜਮ੍ਹਾਂਬੰਦੀਆਂ ਚੜ੍ਹ ਗਏ, ਦੇਣਦਾਰ ਤਾਂ ਅਸੀਂ ਹੋ ਗਏ ਉਹਦੇ ਸਾਰੀ ਉਮਰ ਦੇ। ਸਿਬਲ ਸਕੋਰ ਸਾਡੇ ਖਰਾਬ ਹੋ ਗਏ, ਸਾਡਾ ਟਰੈਕ ਰਿਕਾਰਡ ਖਰਾਬ ਹੋ ਗਿਆ ਜੀ ਸਾਰਾ। ਮੰਗ ਸਾਡੀ ਇਹ ਆ ਵੀ ਇਹ ਪੈਸੇ ਸਾਨੂੰ ਐਨ ਓ ਸੀ ਜਾਰੀਆਂ ਕੀਤੀਆਂ ਜਾਣ ਸਾਰੇ ਬੰਦਿਆਂ ਨੂੰ, ਤਾਂ ਕਿ ਉਹ ਅਗਾਂਹ ਆਪਦੀ ਕਬੀਲਦਾਰੀ ਨੂੰ ਚਲਾ ਸਕਣ।
ਭਾਜੀ, ਕੀ ਨਾਮ ਤੁਹਾਡਾ ਤੇ ਤੁਹਾਡੇ ਨਾਲ ਕੀ ਠੱਗੀ ਵੱਜੀ ਹੈ?
ਮੇਰਾ ਨਾਮ ਮੇਰਾ ਨਾਮ ਜੋਗਿੰਦਰ ਸਿੰਘ ਹੈ, ਪਿੰਡ ਰੁਕਣਾ ਮੰਗਲਾ ਜੀ। ਤੇ ਸਾਡੇ ਨਾਲ ਅੱਠ ਅੱਠ ਲੱਖ ਦੀ ਠੱਗੀ ਮਾਰੀ ਗਈ ਹੈ ਜੀ।
ਕਿਵੇਂ ਵੱਜੀ ਹੈ?
ਵੱਜੀ ਹੈ ਜੀ ਕਿ ਸਾਡੇ ਕੋਲ ਡਾਕੂਮੈਂਟ ਸਾਰੇ ਸਾਈਨ ਕਰਾ ਕੇ ਘਰੋਂ ਲੈਂਦੇ ਨੇ ਨਾ, ਸਾਨੂੰ ਇਹ ਨਹੀਂ ਦੱਸਿਆ ਕਿ ਤੁਹਾਡੀਆਂ ਲਿਮਟਾਂ ਬੰਨ੍ਹ ਦਿੱਤੀਆਂ ਨੇ। ਸਾਨੂੰ ਕਹੀ ਜਾਂਦੇ ਹੌਲੀ ਹੌਲੀ ਬੱਸ ਬਣ ਜਾਂਦੀ, ਅੱਜ ਬਣ ਜਾਂਦੀ, ਸਵੇਰੇ ਬਣ ਜਾਂਦੀ। ਜਲੰਧਰ ਗਏ ਨੇ, ਲੁਧਿਆਣੇ ਗਏ ਆ, ਤੇ ਸਾਨੂੰ ਲਾਲਚ ਦਿੱਤੀ ਗਏ ਤੇ ਚਾਰ ਲੱਖ ਰੁਪਈਆ ਪਾਇਆ ਵੀ ਉਹਨੇ ਆਪਦੇ ਕੋਲੋਂ। ਇਹ ਨਹੀਂ ਪਤਾ ਸਾਡੀਆਂ ਜੁੱਤੀਆਂ ਸਾਡਾ ਹੀ ਸਿਰ ਕਰ ਗਿਆ। ਸਾਡੇ ਸਾਡੀਆਂ ਲਿਮਟਾਂ ਵੱਜ ਗਈਆਂ, ਸਾਡੇ ਸਾਨੂੰ ਪਾ ਕੇ ਤੇ ਫਿਰ ਸਾਡੇ ਕੋਲ ਵਾਪਸ ਲੈ ਗਿਆ ਚਾਰ ਲੱਖ ਵੀਹ ਹਜ਼ਾਰ ਰੁਪਈਆ। ਤੇ ਸਾਨੂੰ ਤਾਂ ਪਤਾ ਹੀ ਲੱਗਿਆ ਕਿ ਲਾਲਜੀਤ ਨੂੰ ਪਤਾ ਲੱਗਿਆ। ਅਸੀਂ ਆਏ ਇੱਥੇ, ਸਾਰਾ ਦੇਖੋ ਸਟੇਟਮੈਂਟ ਕਢਾਈ, ਸਾਨੂੰ ਫਿਰ ਪਤਾ ਲੱਗਾ ਸਾਡੀ ਅੱਠ ਲੱਖ ਤੇ ਅੱਸੀ ਅੱਸੀ ਹਜ਼ਾਰ ਦਾ ਲੋਨ ਵੀ ਉੱਤੇ ਕਰ ਛੱਡਿਆ ਨੇ, ਤੇ ਅੱਠ ਲੱਖ ਦਾ ਸਾਡਾ ਠੱਗੀ ਹੋ ਜੀ ਹੈ ਸਾਡੇ ਨਾਲ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਨੇ ਆ ਸਾਨੂੰ ਇਨਸਾਫ ਦਿੱਤਾ ਜਾਵੇ, ਕਿਹੜੇ ਕਿਹੜਾ ਠੱਗੀ ਮਾਰੀ ਏ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਸਾਡੇ ਵਾਪਸ ਕੀਤੇ ਜਾਣ।
ਜੀ, ਤੁਹਾਡੇ ਨਾਲ ਕਿੰਨੇ ਅਹ, ਲੱਖ ਦੀ ਠੱਗੀ ਵੱਜੀ ਹੈ ਜੀ?
ਪੰਤਾਲੀ ਲੱਖ ਜੀ।
ਕੀ ਮਾਮਲਾ ਕੀ ਸੀਗਾ?
ਹਾਂਜੀ, ਮਾਮਲਾ ਜੀ ਇਹ ਲਿਮਟ ਜਮ੍ਹਾਂ ਕਰਾਤੀ ਸਾਰੀ।
ਮਾਮਲਾ ਕੀ ਸੀ?
ਲੋਨ ਪਹਿਲਾਂ ਕਰਾਇਆ, ਫਿਰ ਲਿਮਟ ਕਰਾਈ ਆ। ਲੋੜ ਨਹੀਂ ਸੀ ਪੈਸਿਆਂ ਦੀ, ਇਹ ਕਿਹਾ ਜਮ੍ਹਾਂ ਕਰਾ ਦਈਏ। ਹਾਂਜੀ, ਜੇ ਲੋੜ ਹੋਈ ਫੇਰ ਕਢਾ ਲਾਂਗੇ। ਸਾਡੇ ਕੋਲ ਪਤਾ ਨਹੀਂ ਵੀ ਇਹਨੇ ਕਿੱਦਾਂ ਉਲਟ ਪੁਲਟ ਕਰਕੇ ਚੈੱਕ ਸਾਰੇ ਤੇ ਪਾਸੇ ਆਪਦੇ ਰਿਸ਼ਤੇਦਾਰਾਂ ਨੂੰ ਵੰਡਤੇ ਆ ਜੀ। ਸਾਡੇ ਕੋਲ ਡਿਟੇਲ ਹੈਗੀ ਆ ਸਾਰੀ।
ਹਾਂਜੀ।
ਕੀ ਨਾਮ ਕੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਜੀ ਇਹਨਾਂ ਤੇ ਕਾਰਵਾਈ ਹੋਵੇ, ਸਾਡੀ ਲਿਮਟ ਜਾਂ ਤੇ ਸਾਨੂੰ ਐਨਓਸੀ ਦਿੱਤੀ ਜਾਵੇ ਤੇ ਜਾਂ ਸਾਡੇ ਪੈਸੇ ਖਾਤੇ 'ਚ ਕੀਤੇ ਜਾਣ ਜੀ।
ਭਾਜੀ, ਤੁਸੀਂ ਅੱਜ ਕੈਪੀਟਲ ਬੈਂਕ ਦੇ ਮੂਹਰੇ ਧਰਨਾ ਲਾਇਆ, ਅਹ ਕਾਰਨ ਕੀ ਹੈ?
ਸਰ, ਸਾਡੇ ਨਾਲ ਕੈਪੀਟਲ ਬੈਂਕ ਨੇ ਲਿਮਟਾਂ ਬਣਾ ਕੇ ਸਾਡੇ ਨਾਲ ਬਹੁਤ ਹੀ ਵੱਡਾ ਫਰੋਡ ਕੀਤਾ ਹੈ। ਅਸੀਂ ਕੁੱਲ ਮਿਲਾ ਕੇ ਤੀਹ ਮੈਂਬਰ ਹਾਂ ਜੀ, ਸਾਰਿਆਂ ਨਾਲ ਹੀ ਇੱਕ ਤਰ੍ਹਾਂ ਦਾ ਇਹਨਾਂ ਨੇ ਫਰੋਡ ਕੀਤਾ ਹੈ ਜੀ। ਜਾਲੀ ਸਾਈਨ ਕਰਾਏ ਨੇ, ਜਾਲੀ ਦਸਤਾਵੇਜ਼ ਹੈ ਸਾਰੇ। ਕਿਸੇ ਦਾ ਪੈਂਤੀ ਲੱਖ ਰੁਪਇਆ ਕਢਾਇਆ, ਕਿਸੇ ਦਾ ਪੰਦਰਾਂ ਲੱਖ, ਕਿਸੇ ਦਾ ਵੀਹ ਲੱਖ, ਸਾਰਿਆਂ ਦਾ ਜ਼ੀਰੋ ਜ਼ੀਰੋ ਬੈਲੈਂਸ ਕੀਤਾ ਹੈ।
ਤੁਹਾਡਾ ਕਿੰਨੇ ਲੱਖ ਹੈ?
ਮੇਰੇ ਦੋ ਲਿਮਟਾਂ ਸੀਗੀਆਂ ਪੈਂਤੀ ਪੈਂਤੀ ਲੱਖ ਦੀਆਂ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਰਣਜੀਤ ਸਿੰਘ ਤੇ ਪ੍ਰਭਜੀਤ ਸਿੰਘ ਦੇ ਨਾਲ।
ਤੁਸੀਂ ਮੰਗ ਕੀ ਕਰਦੇ ਹੋ?
ਸਰ, ਇਹੀ ਮੰਗ ਕਰਦੇ, ਸਾਨੂੰ ਬੈਂਕ ਵੱਲੋਂ ਸਾਨੂੰ ਐਨਓਸੀ ਚਾਹੀਦੀ ਹੈ। ਜਿਹੜੇ ਪੈਸੇ ਇਹਨਾਂ ਨੇ ਕਢਾਏ ਨੇ, ਆਪੇ ਹੀ ਦੇਣ ਜੀ।
ਸਾਹਿਬ, ਨਾਮ ਬੱਬਲ ਸਿੰਘ ਜੀ, ਪਿੰਡ ਸਤੀਏ ਵਾਲਾ ਜੀ। ਆਪਣੇ ਨਾਲ ਟੋਟਲ ਹੋਇਆ ਜੀ ਪੱਚੀ ਲੱਖ ਨੱਬੇ ਹਜ਼ਾਰ ਦਾ ਫਰਾਡ ਹੋਇਆ ਜੀ। ਹਾਂਜੀ, ਅਸੀਂ ਇਹਨਾਂ ਨੂੰ ਮਿਲੇ ਸੀਗੇ ਦੋ ਹਜ਼ਾਰ ਤੇਈ ਦੇ ਵਿੱਚ, ਸੱਤਵੇਂ ਮਹੀਨੇ ਮਿਲੇ ਸੀਗੇ ਲਿਮਟ ਬਾਰੇ। ਅਸੀਂ ਮਿਲੇ ਜੀ, ਸਾਡਾ ਰਾਹ ਵਾਸਤਾ ਹੋਇਆ ਸੀਗਾ ਤੇ ਇਹਨਾਂ ਨੇ ਸਾਡੇ ਕੋਲ ਫਾਈਲ ਸਾਈਨ ਕਰਵਾਈ ਸੀ। ਫਾਈਲ ਸਾਈਨ ਕਰਵਾ ਕੇ ਲਗਾਏ ਸੀ ਤੇ ਫਾਈਲ ਸਾਈਨ ਕਰਵਾ ਕੇ ਜਦੋਂ ਉਸ ਤੋਂ ਬਾਅਦ ਸਾਨੂੰ ਕਿਹਾ ਵੀ ਲਿਮਟ ਵੱਜ ਜਾਏਗੀ। ਅਸੀਂ ਗੇੜੇ ਕੱਢਦੇ ਰਹੇ ਹਾਂ, ਸਾਡੀ ਲਿਮਟ ਵੱਜੀ ਕਿ ਨਹੀਂ ਵੱਜੀ। ਅਸੀਂ ਬਣਵਾਈ ਸੀਗੀ ਬਾਰਾਂ ਲੱਖ ਸੱਠ ਹਜ਼ਾਰ ਦੀ। ਉਹਦੇ ਵਿੱਚ ਸਾਨੂੰ ਕਹਿੰਦੇ ਰਹੇ ਵੀ ਅਜੇ ਨਹੀਂ, ਅਜੇ ਟਾਈਮ ਲੱਗੇਗਾ, ਥੋੜਾ ਟਾਈਮ ਹੋਰ ਰੁਕੋ। ਐਵੇਂ ਟਾਈਮ ਲੰਘਾਉਂਦੇ ਲੰਘਾਉਂਦੇ ਕਾਫੀ ਟਾਈਮ ਲੰਘ ਗਿਆ। ਵਿੱਚੋਂ ਅੱਠ ਲੱਖ ਚਾਲੀ ਹਜ਼ਾਰ ਦਾ ਲੋਨ ਵੀ ਕਰਾ ਗਏ ਜੀ। ਇੱਕੀ ਲੱਖ ਲੋਨ ਲਿਮਟ ਹੋ ਗਿਆ ਤੇ ਸਾਡਾ ਚਾਰ ਲੱਖ ਨੱਬੇ ਹਜ਼ਾਰ ਰੁਪਈਆ ਜਿਹੜਾ ਸੇਵਿੰਗ ਖਾਤੇ ਵਿੱਚ ਪਿਆ ਸੀ ਸਾਡਾ, ਉਹ ਉਹਦੇ ਵਿੱਚੋਂ ਵੀ ਕਢਵਾ ਲਿਆ ਗਿਆ ਜੀ। ਜਿਹੜਾ ਇਹ ਸੇਵਿੰਗ ਖਾਤਾ ਨਾਲ ਖੋਲ੍ਹਿਆ ਸੀ, ਉਹਦੇ ਵਿੱਚ ਸਾਡਾ ਲੈਣ ਦੇਣ ਹੁੰਦਾ ਰਿਹਾ ਕਾਫੀ। ਉਹਦੇ ਵਿੱਚ ਜਦੋਂ ਅਸੀਂ ਚੈੱਕ ਕਰਵਾਇਆ, ਆ ਕੇ ਅਸੀਂ ਪੈਸੇ ਲੈਣ ਆਏ ਬੈਂਕ ਦੇ ਵਿੱਚੋਂ, ਤੇ ਸਾਡਾ ਚਾਰ ਲੱਖ ਨੱਬੇ ਹਜ਼ਾਰ ਸੇਵਿੰਗ ਖਾਤੇ ਵਿੱਚੋਂ ਕਢਵਾ ਲਿਆ ਗਿਆ। ਹਾਂਜੀ, ਸੇਵਿੰਗ ਖਾਤੇ ਵਿੱਚ ਕਢਵਾ ਲਿਆ ਗਿਆ ਜੀ। ਨਾ ਜੀ, ਕੋਈ ਨਹੀਂ, ਨਾ ਕੋਈ ਮੈਸੇਜ ਆਉਂਦਾ ਜੀ, ਨਾ ਕੋਈ ਚੈੱਕ ਬੁੱਕ, ਨਾ ਪਾਸਬੁੱਕ, ਨਾ ਏਟੀਐਮ, ਕੁਛ ਨਹੀਂ ਦਿੱਤਾ ਗਿਆ ਜੀ। ਸਾਡਾ ਬਸ ਬੈਂਕ ਦੇ ਵਿੱਚ ਲੈਣ ਦੇਣ ਹੁੰਦਾ ਰਿਹਾ ਜੀ। ਹੁਣ ਗੱਲਬਾਤ ਹੋਈ ਆ ਜੀ, ਸਾਰੇ ਜਿਹੜੇ ਪੁਰਾਣੇ ਮੁਲਾਜ਼ਮ ਸੀ ਉਹ ਸਾਰੇ ਸਸਪੈਂਡ ਕਰਤੇ, ਕੋਈ ਕੁਝ ਤੇ ਐਫ ਆਈ ਆਰ ਦਰਜ ਹੋ ਗਈ ਹੈ, ਕੁਝ ਅਜੇ ਫੜੇ ਨਹੀਂ ਗਏ, ਤੇ ਜਿਹੜੇ ਨਵਾਂ ਸਟਾਫ ਹੈ ਉਹ ਕਹਿੰਦੇ ਸਾਡੀ ਉਹੀ ਟੀਮ ਅਜੇ ਚੈੱਕ ਕਰਦੀ ਪਈ ਹੈ। ਬਸ ਅਜੇ ਤਾਂ ਲਾਰੇ ਲੱਪੇ ਲੱਗਦੇ ਪਏ। ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਹੈਗੀ ਐਨਓਸੀ ਸਾਨੂੰ ਦਿੱਤੀ ਜਾਵੇ। ਬੈਂਕ ਦਾ ਪੈਸਾ ਬੈਂਕ ਦੇ ਮੁਲਾਜ਼ਮ ਹੀ ਖਾ ਗਏ, ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਅਸੀਂ ਇਹੋ ਮੰਗ ਹੀ ਕਰਦੇ ਹਾਂ ਵੀ ਸਾਡੀ ਐਨਓਸੀ ਦਿੱਤੀ ਜਾਵੇ, ਸਾਡਾ ਜਿਹੜਾ ਪੈਸਾ ਸੇਵਿੰਗ ਖਾਤੇ ਸਾਡਾ ਵਾਪਸ ਕੀਤਾ ਜਾਵੇ।